ਰਾਤ ਮੇਲਾ ਰਾਮ ਰੋਡ ਦੇ ਉੱਤੇ ਬਾਈਕ ਦੇ ਉੱਤੇ ਕੋਈ ਮੁੰਡਾ ਜਾ ਰਿਹਾ ਸੀ, ਉਹਦੇ ਪਿੱਛੇ ਦੋ ਬਾਈਕ ਦੇ ਉੱਤੇ ਚਾਰ ਮੁੰਡਿਆਂ ਨੇ ਆ ਕੇ ਉਸ ਨੂੰ ਘੇਰ ਲਿਆ ਤੇ ਤਲਵਾਰਾਂ ਅਤੇ ਰਾੜਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਲਹੂ ਲੁਹਾਨ ਕਰਤਾ। ਘਟਨਾ ਦੀ ਸੂਚਨਾ ਮਿਲਣ ਤੇ Noujawan Welfare Society ਦੀ ਸਾਡੀ ਐਂਬੂਲੈਂਸ ਟੀਮ, ਸਾਡੇ ਵਲੰਟੀਅਰ ਨੀਰਜ ਸਿੰਗਲਾ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੀ ਪਹਿਚਾਣ ਅਭਿਸ਼ੇਕ ਪੁੱਤਰ ਸੁਰੇਸ਼ ਪਾਂਡੇ ਨਿਵਾਸੀ ਜਨਤਾ ਨਗਰ ਦੇ ਤੌਰ ਤੇ ਹੋਈ। ਮਾਮਲਾ ਕੋਈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਰਾਤ ਨੂੰ ਪਰਸਰਾਮ ਨਗਰ ਵਾਲੇ ਓਵਰਬ੍ਰਿਜ ਦੇ ਉੱਤੇ ਇੱਕ ਸਕੂਟਰੀ ਅਤੇ ਬਾਈਕ ਦੀ ਆਹਮਣੇ ਸਾਹਮਣੇ ਜ਼ੋਰਦਾਰ ਟੱਕਰ ਹੋ ਗਈ। ਹਾਦਸੇ ਦੇ ਵਿੱਚ ਦੋਨੋਂ ਹੀ ਵਾਹੀਕਲ ਵਾਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ Noujawan Welfare Society ਦੀ ਐਂਬੂਲੈਂਸ ਟੀਮ, ਵਲੰਟੀਅਰ ਸੁਮਿਤ ਮਹੇਸ਼ਵਰੀ ਸਕਸ਼ਮ ਮੌਕੇ ਤੇ ਪਹੁੰਚੇ ਤੇ ਦੋਨੋਂ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੇ ਵਿੱਚੋਂ ਇੱਕ ਦੀ ਪਹਿਚਾਣ ਹਰਪ੍ਰੀਤ ਸਿੰਘ ਨਿਵਾਸੀ ਪਰਸਰਾਮ ਨਗਰ ਅਤੇ ਦੂਸਰੇ ਦੀ ਸ਼ੈਲਰ ਬਾਗ ਨਿਵਾਸੀ ਵੈਸਟ ਬੰਗਾਲ ਦੇ ਤੌਰ ਦੇ ਉੱਤੇ ਹੋਈ ਹੈ। ਇਸ ਤੋਂ ਇਲਾਵਾ ਪਿੰਡ ਗਿੱਲਪੱਤੀ ਦੇ ਵਿੱਚ ਇੱਕ ਬਜ਼ੁਰਗ ਦੀ ਹਾਲਤ ਅਚਾਨਕ ਗੰਭੀਰ ਹੋ ਗਈ। ਸੂਚਨਾ ਮਿਲਣ ਤੇ ਸਾਡੀ Noujawan Welfare Society ਦੇ ਵਲੰਟੀਅਰ ਯਾਦਵਿੰਦਰ ਕੰਗ, ਜਗਦੀਪ ਗਿੱਲਪੱਤੀ ਮੌਕੇ ਤੇ ਪਹੁੰਚੇ ਤੇ ਬਜ਼ੁਰਗ ਔਰਤ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਥੋੜ੍ਹੀ ਦੇਰ ਬਾਅਦ ਉਹਨਾਂ ਦੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਬਸੰਤ ਕੌਰ ਪਤਨੀ ਸੰਤਰਾਮ ਦੇ ਤੌਰ ਤੇ ਹੋਈ।